ਅੱਜ ਜਲੰਧਰ ਦੇ ਜ਼ਿਲ੍ਹਾ ਸੈਸ਼ਨ ਕੋਰਟ ਦੇ ਵਿੱਚ ਕੌਮੀ ਲੋਕ ਅਦਾਲਤ ਲਗਾਈ ਗਈ, ਜਿਸ ਬਾਰੇ ਅਸੀਂ ਵਧੇਰੀ ਜਾਣਕਾਰੀ ਲੈਂਦੇ ਹਾਂ ਸੀਜੇਐਮ ਕਮ ਸਕੱਤਰ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਜਲੰਧਰ, ਰਾਹੁਲ ਕੁਮਾਰ ਆਜ਼ਾਦ ਜੀ ਦੇ ਨਾਲ। ਅਸੀਂ ਗੱਲਬਾਤ ਕਰਦੇ ਹਾਂ ਕਿ ਅੱਜ ਦੇ ਬਾਰੇ ਜਿਹੜੀ ਲੋਕ ਅਦਾਲਤ ਸੀਗੀ, ਉਸ ਦੇ ਵਿੱਚ ਕਿੰਨੇ ਕੇਸਿਸ ਸੀਗੇ ਔਰ ਅੱਜ ਜਿਹੜੇ ਮੈਕਸਿਮਮ ਕੇਸਿਸ ਜਿਹੜੇ ਸੀਗੇ, ਉਹ ਕਿਹੜੇ ਆਏ ਸੀ ਸਰ, ਔਰ ਟੋਟਲ ਕਿੰਨੇ ਬੈਂਚਸ ਸੀ?
ਸਭ ਤੋਂ ਪਹਿਲਾਂ ਤੁਹਾਡਾ ਆਉਣ ਦੇ ਇੱਥੇ ਬਹੁਤ ਸ਼ੁਕਰੀਆ।
ਜੀ।
ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ, ਅੱਜ ਦਾ ਜਿਹੜਾ ਦਿਹਾੜਾ ਹੈ ਉਹ ਬਹੁਤ ਇੰਪੋਰਟੈਂਟ ਸਿਗਨੀਫੀਕੈਂਸ ਰੱਖਦਾ ਹੈ। ਅੱਜ 8 ਮਾਰਚ ਦਾ ਦਿਨ ਜਿਹੜਾ ਵਰਲਡ ਵੂਮਨ ਡੇ ਲਈ ਮਨਾਇਆ ਜਾਂਦਾ ਹੈ। ਜਿਸ ਤਰ੍ਹਾਂ ਕੋਈ ਵੀ ਸੁਸਾਇਟੀ ਉਨੀ ਦੇਰ ਤੱਕ ਪ੍ਰੋਗਰੈਸ ਨਹੀਂ ਕਰ ਸਕਦੀ ਜਿੰਨੀ ਦੇਰ ਤੱਕ ਉਸ ਸੁਸਾਇਟੀ 'ਚ ਵੂਮਨ ਇੰਪਾਵਰ। ਅੱਜ ਅਸੀਂ ਨੈਸ਼ਨਲ ਲੋਕ ਅਦਾਲਤ ਦੇ ਨਾਲ ਨਾਲ World Women Day celebrate ਕਰ ਰਹੇ ਹਾਂ, ਜਿਸ ਵਿੱਚੋਂ ਸਾਡੇ ਕੋਲ ਬਹੁਤ ਸਾਰੇ ਕਾਲਜਾਂ ਦੇ ਬੱਚੇ, ਲਾਅ ਕਾਲਜਾਂ ਦੇ ਬੱਚੇ, ਉਹਨਾਂ ਦੇ ਟੀਚਰ ਸਹਿਬਾਨ ਆਏ ਨੇ ਤੇ ਇੱਕ ਆਪਾਂ ਸੈਮੀਨਾਰ ਉੱਤੇ ਕੰਡਕਟ ਕੀਤਾ ਹੈ। ਉਸ ਤੋਂ ਇਲਾਵਾ ਜਿਵੇਂ ਆਪਾਂ ਸਾਰੇ ਜਾਣਦੇ ਹਾਂ ਵੀ ਨਾਲਸਾ ਦੀ ਸਕੀਮ ਦੇ ਅੰਡਰ ਅਤੇ ਜ਼ਿਲ੍ਹਾ ਸੈਸ਼ਨ ਜੱਜ ਦੀ ਰਹਿਨੁਮਾਈ, ਸ਼੍ਰੀ NS Gills, district and session ਜੱਜ ਦੀ ਰਹਿਨੁਮਾਈ ਦੇ ਅਧੀਨ ਅਸੀਂ ਅੱਜ ਰਾਸ਼ਟਰੀ ਲੋਕ ਅਦਾਲਤ ਦਾ ਆਯੋਜਨ ਕੀਤਾ ਹੈ, ਜਿਸ ਵਿੱਚ ਅਪਰੋਕਸੀਮੇਟਲੀ ਅਸੀਂ 19 ਬੈਂਚ ਜਲੰਧਰ ਵਿੱਚ ਤੇ ਦੋ ਦੋ ਬੈਂਚ ਸਬ ਡਿਵੀਜ਼ਨ ਨਕੋਦਰ ਤੇ ਫਿਲੌਰ ਵਿੱਚ ਬਣਾਏ ਗਏ ਨੇ। ਅਪਰੋਕਸੀਮੇਟਲੀ ਸਾਡਾ ਜਿੰਨਾ ਵੀ ਰਫਲੀ ਆਈਡੀਆ ਹੈ, 46,000 ਕੇਸਾਂ ਤੋਂ 47,000 ਕੇਸਾਂ ਦਾ ਅੱਜ ਫੈਸਲਾ ਹੋਏਗਾ, ਜਿਸ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਕਿਸਮਾਂ ਦੇ ਕੇਸ ਨੇ, ਜਿੰਜ ਰੈਵਨਿਊ ਦੇ ਕੇਸਿਸ ਨੇ, ਨਿਗੋਸ਼ੀਏਬਲ ਇੰਸਟਰੂਮੈਂਟ ਦੇ ਕੇਸਿਸ ਨੇ, ਹੋਰ ਵੀ ਕ੍ਰਿਮੀਨਲ ਜਿਹੜੀਆਂ ਕੈਂਸਲੇਸ਼ਨ ਰਿਪੋਰਟਸ, ਦੀਵਾਨੀ ਮੁਕੱਦਮੇ, ਮੈਟਰੀਮੋਨੀਅਲ ਕੇਸਿਸ ਤੇ ਐਮਏਸੀਟੀ ਮੁਆਵਜ਼ੇ ਦੇ ਕੇਸਿਸ ਨੂੰ ਡਿਸਪੋਜ਼ ਆਫ ਕੀਤਾ ਜਾਏਗਾ।
ਜੀ ਸਰ, ਅੱਜ ਮੈਕਸਿਮਮ ਕੇਸਿਸ ਜਿਹੜੇ ਸੀਗੇ, ਉਹ ਜਿਹੜੇ ਅੱਜ ਹੱਲ ਹੋਏ ਨੇ, ਉਹ ਕਿਹੜੇ ਸੀਗੇ ਔਰ ਜਿਹੜੇ ਉਹਦੇ ਵਿੱਚ ਮੈਟਰੀਮੋਨੀਅਲ ਕੇਸਿਸ ਵੀ ਕਿੰਨੇ ਸੀ?
ਮੈਟਰੀਮੋਨੀਅਲ ਵੀ ਕਾਫੀ ਤਾਦਾਦ 'ਚ, ਕਿਉਂਕਿ ਜਲੰਧਰ ਵਿੱਚ ਤਿੰਨ ਫੈਮਿਲੀ ਕੋਰਟਸ ਕੰਮ ਕਰਦੀਆਂ ਨੇ ਤੇ ਉਹਨਾਂ ਦੇ ਮੈਕਸਿਮਮ 100, 150 ਦੇ ਕਰੀਬ ਅਸੀਂ ਉਹਨਾਂ ਦਾ ਐਮੀਕੇਬਲੀ ਸੈਟਲਮੈਂਟ ਕਰਵਾਈ ਹੈ, ਜਿਹਦੇ ਵਿੱਚ ਅੱਜ ਸ਼੍ਰੀ ਵਨੀਤ ਨਾਰੰਗ ਏਡੀਜੇ ਸਾਹਿਬਾਨ ਦੀ ਉਹ ਕੋਰਟ, ਫੈਮਿਲੀ ਕੋਰਟ ਲੱਗੀ ਹੋਈ ਹੈ ਤੇ ਜੋ ਉਹਨਾਂ ਨੇ ਆਪਣਾ ਬਹੁਤ ਜ਼ਿਆਦਾ ਡਿਸਪੋਜ਼ ਆਫ ਕੀਤਾ ਹੈ।
ਜੀ ਸਰ, ਲੋਕਾਂ ਦੀ ਜਾਣਕਾਰੀ ਵਾਸਤੇ ਜਾਂ ਸਾਡੇ ਸਰੋਤਿਆਂ ਦੀ ਜਾਣਕਾਰੀ ਵਾਸਤੇ, ਜਿਹੜੇ ਕ੍ਰਿਮੀਨਲ ਕੇਸਿਸ ਜਿਹੜੇ ਨੇ, ਉਹ ਲੋਕ ਅਦਾਲਤ ਦੇ ਵਿੱਚ ਕਿਹੜੇ-ਕਿਹੜੇ ਟੇਕ ਅਪ ਹੁੰਦੇ ਨੇ, ਕਿਹੜੇ-ਕਿਹੜਿਆਂ ਦਾ ਉਹ ਨਿਪਟਾਰਾ ਕਰਾ ਸਕਦੇ ਨੇ?
ਜਿੰਸ ਟ੍ਰੈਫਿਕ ਚਲਾਨ ਜਾਂ ਕੋਈ ਵੀ ਪੈਟੀ ਆਫੈਂਸਿਸ ਜਾਂ ਕੋਈ ਵੀ ਕੇਸਿਸ ਇਹਦੇ 'ਚ ਜਿਹਦੇ 'ਚ ਕੰਪਲੇਨੈਂਟ ਅਕਿਊਜ਼ਡ ਦੇ ਨਾਲ ਰਾਜੀ ਹੈਗਾ ਤੇ ਉਹ ਕੇਸ ਕੰਪਾਊਂਡ ਹੋ ਸਕਦਾ ਹੈ with the permission of the court। ਉਹਨੂੰ ਅਸੀਂ ਇੱਥੇ ਖਤਮ ਕਰ ਦਿੱਤਾ ਜਾ ਸਕਦਾ ਹੈ।
ਜੀ ਸਰ। ਜੀ ਸਰ, ਅੱਜ ਜਿਹੜਾ ਸਟੂਡੈਂਟਸ ਦੇ ਨਾਲ ਸੈਮੀਨਾਰ ਹੋਇਆ ਸਰ, ਸਟੂਡੈਂਟਸ ਨੂੰ ਕਿਸ ਪੁਆਇੰਟਸ ਦੇ ਉੱਤੇ ਜਾਗਰੂਕ ਕੀਤਾ ਗਿਆ ਸਰ ਅੱਜ ਦੇ?
ਬੇਸਿਕਲੀ ਸਟੂਡੈਂਟ ਨੂੰ, ਕਿਉਂਕਿ ਉਹ ਲਾਅ ਸਟੂਡੈਂਟ ਨੇ, ਉਹਨਾਂ ਨੂੰ ਪਹਿਲਾਂ ਤੇ significance of World Women Day ਦੀ ਦੱਸੀ ਗਈ ਹੈ। ਸੈਕੰਡਲੀ, ਉਹਨਾਂ ਨੂੰ ਪਰਪਸ ਆਫ ਨੈਸ਼ਨਲ ਲੋਕ ਅਦਾਲਤ ਤੇ ਥੋੜੇ ਲੀਗਲ ਸਿਸਟਮ ਦੀ ਪ੍ਰੋਸੀਜਰਲ ਬਾਰੇ ਜਾਣੂ ਕਰਾਇਆ ਗਿਆ, ਤਾਂ ਕਿ ਉਹ ਆਉਣ ਵਾਲੇ ਜਿਹੜੇ ਨੇ ਉਹ ਵਕੀਲ ਨੇ ਜਾਂ ਸਾਹਿਬਾਨ ਬਣ ਸਕਦੇ ਨੇ ਜਾਂ ਪਬਲਿਕ ਪ੍ਰੋਸੀਕਿਊਟਰ ਹੋ ਸਕਦੇ ਨੇ। ਉਹਨਾਂ ਦੇ ਫਿਊਚਰ ਲਈ ਇਹ ਜਿਹੜੀਆਂ ਆਯੋਜਨ ਨੇ ਬਹੁਤ ਕਾਰਗਰ ਸਿੱਧ ਹੁੰਦੇ ਨੇ।
ਜੀ ਸਰ, ਅੱਜ ਸਰ ਇੱਕ ਹੋਰ ਦੇਖਣ ਨੂੰ ਮਿਲਿਆ, ਲਾਅ ਦੇ ਫੋਰਨ ਸਟੂਡੈਂਟਸ ਬਹੁਤ ਸਾਰੇ ਆਏ ਸਨ। ਸਰ, ਇਹ ਸਰ ਜਦੋਂ ਪਾਸ ਆਊਟ ਕਰ ਜਾਣਗੇ, ਇਹ ਨੈਸ਼ਨੈਲਿਟੀ ਦੇ ਵਾਈਜ਼ ਇੱਥੇ ਪ੍ਰੈਕਟਿਸ ਕਰ ਪਾਉਣਗੇ ਜਾਂ ਇਸ ਦਾ ਕੋਈ ਪ੍ਰੋਸੀਜਰ ਹੋਏਗਾ?
ਐਕਚੁਅਲੀ ਜਿੰਨੇ ਵੀ ਇਹ ਸਟੂਡੈਂਟ ਆ, ਮੈਂ ਵੀ ਉਹਨਾਂ ਨਾਲ ਇੰਟਰੈਕਟ ਹੋਇਆ, they are from Zimbabwe and other Commonwealth countries. As we know ਵੀ ਜਿਹੜਾ ਸਾਡਾ ਲਾਅ ਵਾ ਇੰਡੀਆ ਦਾ ਵਾ, ਉਹ ਬ੍ਰਿਟਿਸ਼ਰ ਦਾ ਬਣਾਇਆ ਦਾ ਗਿਆ ਦਾ, ਤੇ ਉਹ ਆਲ ਓਵਰ ਕਾਮਨਵੈਲਥ ਕੰਟਰੀ 'ਚ ਬਾਈ ਐਂਡ ਲਾਰਜ ਉਹ ਲਾਅ ਦਾ ਸੇਮ ਹੀ ਆ, except the procedure, law of the land ਜਿਹੜਾ ਉਹ ਕੰਟਰੀ ਤੇ ਪ੍ਰਚਲਿਤ ਹੈਗਾ। ਅਦਰਵਾਈਜ਼ ਬੇਸਿਕ ਲਾਅ ਜਿਹੜਾ ਵਾ ਉਹ ਸਾਰਾ ਇੱਕੋ ਜਿਹਾ ਹੀ ਹੈਗਾ।
ਜੀ ਸਰ, ਅਖੀਰ ਦੇ ਵਿੱਚ ਤੁਸੀਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਸਰ?
ਸਾਡਾ ਸੁਨੇਹਾ ਨੈਸ਼ਨਲ ਲੋਕ ਅਦਾਲਤ ਦਾ ਇਹੀ ਹੈ ਲੋਕਾਂ ਨੂੰ, ਜ਼ਿਲ੍ਹਾ ਸੈਸ਼ਨ ਜੱਜ ਸਾਹਿਬ ਵੱਲੋਂ ਵੀ ਤੇ ਪਾਲਸਾ ਵੱਲੋਂ ਵੀ, Punjab State Legal Service Authority ਵੱਲੋਂ ਵੀ, ਵੀ ਆਪਣੇ ਮੈਕਸਿਮਮ ਟੂ ਮੈਕਸਿਮਮ ਜਿਹੜੇ ਕੇਸਿਸ ਨੇ ਉਹ ਇੱਕ ਲੋਕ ਅਦਾਲਤ ਦੇ ਜਾਂ ਮੈਡੀਏਸ਼ਨ ਦੇ ਰਾਹੀਂ ਆਪਣੇ ਕੇਸਾਂ ਦਾ ਫੈਸਲਾ ਕਰਕੇ, ਤਾਂ ਕਿ ਉਹਦੇ ਨਾਲ ਟਾਈਮ, ਰਿਲੇਸ਼ਨ ਸਭ ਲਈ ਬੈਨੀਫਿਟ ਹੈਗਾ।
ਠੀਕ ਹੈ।
ਸੋ ਸੀਜੀਐਮ ਕਮ ਸਕੱਤਰ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਜਲੰਧਰ ਰਾਹੁਲ ਕੁਮਾਰ ਆਜ਼ਾਦ ਜੀ ਨੇ ਬੜੀ ਵਿਸਤਾਰ ਦੇ ਨਾਲ ਅੱਜ ਦੀ ਲੋਕ ਅਦਾਲਤ ਬਾਰੇ ਤੇ ਜ਼ਿਲ੍ਹਾ ਕਾਨੂੰਨੀ ਸੇਵਾ ਅਥਾਰਟੀ ਬਾਰੇ ਜਾਣਕਾਰੀ ਦਿੱਤੀ ਔਰ ਲੋਕਾਂ ਨੂੰ ਜਾਗਰੂਕ ਹੋਣ ਲਈ ਵੀ ਸੁਨੇਹਾ ਦਿੱਤਾ। ਔਰ ਇਸ ਦੇ ਨਾਲ ਨਾਲ ਜਿਹੜਾ ਕਿ ਖਾਸ ਤੌਰ ਤੇ ਜਿਹੜੇ ਕ੍ਰਿਮੀਨਲ ਕੇਸਿਸ, ਜਿਹੜੇ ਅਪਰਾਧ ਦੇ ਕੇਸਿਸ, ਕਿਹੜੇ ਕਿਹੜੇ ਲੋਕ ਅਦਾਲਤ 'ਚ ਟੇਕ ਅਪ ਕੀਤੇ ਜਾਂਦੇ, ਉਸ ਦੇ ਬਾਰੇ ਵੀ ਜਾਣਕਾਰੀ ਦਿੱਤੀ। ਔਰ ਇਸ ਤੋਂ ਪਹਿਲਾਂ ਲੋਕ ਅਦਾਲਤ ਤੋਂ ਪਹਿਲਾਂ ਅੱਜ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਮੌਕੇ ਜਿਹੜੇ ਲਾਅ ਦੇ ਜਿਹੜੇ ਸਟੂਡੈਂਟਸ ਹੈ, ਉਹਨਾਂ ਨੂੰ ਵੀ ਲਾਅ ਦੇ ਰਿਲੇਟਡ, ਵੂਮਨਸ ਦੇ ਲਾਅ ਦੇ ਰਿਲੇਟਡ ਵੀ ਜਾਗਰੂਕ ਕੀਤਾ ਗਿਆ। ਕੈਮਰਾਮੈਨ ਵਿਕਰਮ ਕੁਮਾਰ ਦੇ ਨਾਲ ਚਿਰਾਗ ਸ਼ਰਮਾ, Ajit WebTV, Jalandhar.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।